ਹੋ ਗਿਆ ਓਪਨ?
ਹਾਂਜੀ, ਤੁਸੀਂ ਕਰ
ਉਹਦੇ ਹੱਥ।
ਵਿਨੋਦ ਆ ਜਾ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੰਬੂ, ਤਰਪਾਲਾਂ, ਟੈਂਟਾਂ ਤੇ ਦਰਖਤਾਂ ਦੇ ਥੱਲੇ ਮੰਜੇ ਲਾ ਕੇ, ਫਿਰ ਲੋਹੇ ਦੇ ਸ਼ੈੱਡ ਪਾ ਕੇ, ਫਿਰ ਅੱਜ ਸੁਪਨਿਆਂ ਦੇ ਘਰ ਦੀ ਤੁਸੀਂ ਸੁਪਨਿਆਂ ਵਰਗੀ ਬਣ ਰਹੀ ਬਿਲਡਿੰਗ ਦੇ ਵਿੱਚ ਸਾਡੀਆਂ ਸੇਵਾਵਾਂ ਨੂੰ ਅਕਸਰ ਦੇਖਦੇ ਹੋ। ਇਹ ਦਫ਼ਤਰ ਬਣ ਕੇ ਤਿਆਰ ਹੋਇਆ। ਹਾਲਾਂਕਿ ਅਸੀਂ ਇੱਥੇ ਲੈਂਟਰ ਨਹੀਂ ਪਾਇਆ, ਗਾਡਰ ਬਾਲੇ ਪਾ ਕੇ ਅਸੀਂ ਇਹਦੇ ਉੱਤੇ ਸਲੇਟਾਂ ਪਾ ਕੇ ਚਲਾਇਆ ਇਹਨੂੰ। ਪਰ ਸਾਡੇ ਲਈ ਇਹ ਬਹੁਤ ਖੁਸ਼ੀ ਦਾ ਪਲ ਆ ਵੀ ਸੁਪਨਿਆਂ ਦੇ ਘਰ ਦਾ ਇੱਕ ਮੇਨ ਦਫ਼ਤਰ ਬਣਿਆ, ਜਿੱਥੇ ਹਰ ਇੱਕ ਮੈਂਬਰ ਜਿਹੜਾ ਸਾਡੇ ਕੋਲ ਇੱਥੇ ਉਮੀਦ ਲੈ ਕੇ, ਆਸ ਲੈ ਕੇ ਪਹੁੰਚਦਾ। ਕੋਈ ਬਿਮਾਰ ਆ, ਕੋਈ ਮੈਂਟਲੀ ਅਪਸੈਟ, ਕੋਈ ਸੰਗਲ ਨਾਲ ਬੰਨਿਆ ਹੋਇਆ, ਕਿਸੇ ਦੇ ਕੀੜੇ ਪਏ ਹੋਏ ਆ, ਬਹੁਤ ਸਾਰੇ ਭੈਣ ਭਰਾ ਆਪ ਇੱਥੇ ਲੈ ਕੇ ਪਹੁੰਚ ਜਾਂਦੇ। ਬਹੁਤ ਸਾਰੀਆਂ ਭੈਣਾਂ ਸਮੱਸਿਆਵਾਂ ਲੈ ਕੇ ਆਉਂਦੀਆਂ, ਬਹੁਤ ਸਾਰੀਆਂ ਮਾਵਾਂ ਘਰੇ ਕੁੱਟ ਕੇ ਕੱਢ ਦਿੱਤੀਆਂ ਜਾਂਦੀਆਂ, ਰਾਤ ਬਰਾਤੇ ਇੱਥੇ ਪਹੁੰਚਦੀਆਂ ਸਾਡੇ ਕੋਲੇ। ਬਹੁਤ ਸਾਰੀਆਂ ਭੈਣਾਂ ਘਰੋਂ ਲੜਾਈ ਹੋਣ ਤੋਂ ਬਾਅਦ ਇੱਥੇ ਆ ਜਾਂਦੀਆਂ। ਨਹਿਰਾਂ ਤੇ ਜਾ ਕੇ ਸੁਸਾਈਡ ਕਰਨ ਦੀ ਬਜਾਏ ਜਾਂ ਆਪਣੇ ਆਪ ਨੂੰ ਖਤਮ ਕਰਨ ਦੀ ਬਜਾਏ ਉਹ ਭੈਣਾਂ ਇੰਨਾ ਵਿਸ਼ਵਾਸ ਕਰਕੇ ਸੁਪਨਿਆਂ ਦੇ ਘਰ ਆਉਂਦੀਆਂ ਵੀ ਸਾਡੇ ਵੀਰ ਉੱਥੇ ਹੈਗੇ ਆ, ਅਸੀਂ ਮਰਨਾ ਨਹੀਂ, ਸਾਨੂੰ ਉੱਥੇ ਜਾ ਕੇ ਸਹਾਰਾ ਮਿਲ ਜੂ। ਤੇ ਬਹੁਤ ਸਾਰੀਆਂ ਭੈਣਾਂ ਦੇ ਅੱਜ ਘਰ ਵਸਦੇ ਵੀ ਆ, ਬਾਪੂ ਬਜ਼ੁਰਗਾਂ ਦੇ, ਮਾਵਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਵੀ ਆ, ਜਿਹੜੇ ਬੜੀ ਉਮੀਦ ਨਾਲ ਇੱਥੇ ਆਏ ਸੀ, ਬੜੇ ਦੁੱਖ ਦੇ ਵਿੱਚ ਇੱਥੇ ਆਏ ਸੀ। ਪਰ ਸਾਡੇ ਕੋਲ ਇੱਥੇ ਉਹਨਾਂ ਦੀ ਗੱਲ ਸੁਣਨ ਲਈ, ਬੈਠਣ ਲਈ ਦਫ਼ਤਰ ਨਹੀਂ ਸੀ, ਜਗ੍ਹਾ ਨਹੀਂ ਸੀ ਹੁੰਦੀ, ਤਾਂ ਇੱਥੇ ਬਾਹਰ ਹੀ ਖੜ ਕੇ ਗੱਲ ਕਰਦੇ, ਸ਼ੈੱਡਾਂ ਦੇ ਵਿੱਚ ਹੀ। ਇੱਥੇ ਤਪਦੀਆਂ ਦੁਪਹਿਰਾਂ ਦੇ ਵਿੱਚ ਉੱਪਰੋਂ ਸ਼ੈੱਡ ਲੋਹੇ ਦੇ ਤਪ ਜਾਂਦੇ, ਇੱਥੇ ਹੀ ਖੜ ਕੇ ਗੱਲ ਕਰਦੇ ਸੀ। ਬੜਾ ਮੁਸ਼ਕਲ ਹੁੰਦੀ ਸੀ, ਬੜਾ ਮਤਲਬ ਉਹਨਾਂ ਨੂੰ ਵੀ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ ਸੀ। ਕਈ ਵਾਰੀ 2-2, 4-4 ਘੰਟੇ, 5-5 ਘੰਟੇ ਇੰਤਜ਼ਾਰ ਕਰਨਾ ਪੈਂਦਾ ਸੀ, ਬੈਠਣਾ ਪੈਂਦਾ ਸੀ ਜਾਂ ਡਾਕਟਰਾਂ ਦਾ ਇੰਤਜ਼ਾਰ ਕਰਨਾ ਪੈਂਦਾ ਸੀ। ਤਾਂ ਹੁਣ ਇਹ ਸਾਡਾ ਦਫ਼ਤਰ ਜਿਹੜਾ ਹੈਗਾ ਬਣ ਕੇ ਤਿਆਰ ਹੋ ਗਿਆ ਵਾ ਤੇ ਇਹਦੇ ਵਿੱਚ ਹੁਣ ਆਰਾਮਦਾਰੀ ਦੇ ਨਾਲ ਬੈਠ ਕੇ ਉਹਨਾਂ ਦੀ ਸਾਰਿਆਂ ਦੀ ਗੱਲ ਸੁਣੀ ਜਾਇਆ ਕਰੂਗੀ। ਇੱਥੇ ਸਾਡੇ ਜਿਹੜੇ ਮੇਨ ਵਲੰਟੀਅਰ ਨੇ ਮੈਡੀਕਲ ਡਿਪਾਰਟਮੈਂਟ ਦੇ, ਜਿਨ੍ਹਾਂ ਨੇ ਸਿਰਫ ਮੈਡੀਕਲ ਫੈਸਿਲਿਟੀਆਂ ਦੇਣੀਆਂ ਵਾ, ਪੇਸ਼ੈਂਟ ਦੀ ਆ ਕੇ ਸਮੱਸਿਆ ਸੁਣਨੀ ਹੈ। ਇਹ ਆਫਿਸ ਹੈ ਜਿਹੜਾ, ਇਹ ਉਹਨਾਂ ਵਾਸਤੇ ਜਿਹੜੇ ਮਰੀਜ਼ ਆਉਂਦੇ ਨੇ ਸਾਡੇ ਕੋਲ, ਸਿਰਫ ਮਰੀਜ਼ਾਂ ਦੀ ਗੱਲ ਸੁਣਨੀ ਆ ਤੇ ਉਹਨਾਂ ਨੂੰ ਉਹਨਾਂ ਦੀ ਰਾਏ ਦੇਣੀ, ਉਹਨਾਂ ਦੀ ਮਦਦ ਕਰਨੀ। ਤੇ ਇਸ ਦਫ਼ਤਰ ਵਾਸਤੇ ਸਾਰੇ ਭੈਣਾਂ ਭਰਾਵਾਂ ਨੂੰ ਮੁਬਾਰਕਾਂ ਵੀ ਹੈ ਜਿਨ੍ਹਾਂ ਨੇ ਮਦਦ ਕੀਤੀ ਹੈ। ਕਿਸੇ ਨੇ ਪੁਰਾਣੇ ਗਾਡਰ ਭੇਜੇ ਆ, ਸਾਰੇ ਗਾਡਰ ਅਸੀਂ ਬੇਨਤੀ ਕੀਤੀ ਸੀ ਭੈਣਾਂ ਭਰਾਵਾਂ ਨੂੰ, ਕਿਸੇ ਦੇ ਘਰੇ ਪਏ ਸੀ, ਕੋਈ ਕਬਾੜ 'ਚ ਹੀ ਪਏ ਗਲੀ ਜਾਂਦੇ ਸੀ। ਅਸੀਂ ਜੋੜ ਪਾ ਕੇ, ਜਿਵੇਂ ਮੰਨ ਲਓ ਛੋਟੇ ਗਾਡਰ ਸੀ, ਉਹਨਾਂ ਨੂੰ ਜੋੜ ਕੇ ਵੱਡੇ ਕਰ ਲਿਆ ਤੇ ਇਹ ਗਾਡਰ ਪਾ ਕੇ ਅਸੀਂ ਇਹ ਛੱਤ ਬਣਾ ਲਈ ਆ। ਤੇ waheguru ਮਿਹਰ ਕਰਨ, ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਇਹ ਸੇਵਾਵਾਂ ਇੱਥੇ ਇਸੇ ਤਰ੍ਹਾਂ ਚੱਲਦੀਆਂ ਰਹਿਣ। ਸਮਾਂ ਜਿਹੜਾ ਉਹ ਵਕਤ ਆ ਜਿਹੜਾ ਉਹ ਚੱਲਦਾ ਰਹਿੰਦਾ, ਵਕਤ ਦੇ ਨਾਲ ਅਸੀਂ ਆਪਣੇ ਆਪ ਨੂੰ ਸੇਵਾ ਦੇ ਨਾਲ ਜੋੜੀ ਰੱਖੀਏ। ਬੈਠੋ ਜੀ, ਤੁਸੀਂ ਬਹਿਣਾ? ਨਹੀਂ ਨਹੀਂ, ਬੈਠ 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 ਵੀਰੇ ਬੈਠ। ਤੁਹਾਡਾ ਮੁਲਕ ਰਾਜ ਜੀ, ਇਹ ਮੁਲਕ ਰਾਜ ਵੀਰਾ ਵਾ, ਗੁਰਸੇਵਕ ਆ, ਸਾਡੀ ਨਵਦੀਪ ਭੈਣ ਆ, ਹਜੇ ਆਈ ਨਹੀਂ ਕੁੜੀ, ਉਹ ਮੈਡੀਕਲ ਡਿਪਾਰਟਮੈਂਟ ਦਾ ਸਾਰਾ ਕੰਮ ਉਹ ਦੇਖਦੀ ਆ।
ਇਹ ਤਿੰਨੋਂ ਮੈਂਬਰ ਸਾਡੇ ਮੂਹਰੇ ਫਰੰਟ ਤੇ ਹੁੰਦੇ ਆ, ਜਿਹੜੇ ਹਰੇਕ ਪੇਸ਼ੈਂਟ ਤੋਂ, ਹਰੇਕ ਮੈਂਬਰ ਨੂੰ, ਹਰੇਕ ਤਕਲੀਫ ਲੈ ਕੇ ਆਏ ਹੋਏ, ਆਪਣੀ ਜ਼ਰੂਰਤ ਦੀ ਕੋਈ ਆਪਣੀ ਦੀ ਸਮੱਸਿਆ ਲੈ ਕੇ ਇੱਥੇ ਆਏ, ਉਹਨਾਂ ਮੈਂਬਰਾਂ ਨੂੰ ਇਹ ਮਿਲਦੇ ਨੇ ਵੀਰ ਸਾਡੇ। ਅਰਦਾਸ ਕਰਿਓ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।